ਦਾ ਪੰਜਾਬ ਟਾਕਸ ਚੈਨਲ ਵੇਖ ਰਹੇ ਸਾਡੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਆਦਾਬ ਤੇ ਨਮਸਕਾਰ ਇਹਨਾਂ ਜਨਾਂ ਦੌਰਾਨ ਕੁੱਲ ਦੁਨੀਆ ਵਿੱਚ ਜਿਸ ਗੱਲ ਦੀ ਬੜੀ ਗੰਭੀਰਤਾ ਨਾਲ ਤੇ ਬੜੇ ਖੌਫ ਭਰੇ ਮਾਹੌਲ ਵਿੱਚ ਚਰਚਾ ਹੋ ਰਹੀ ਹੈ ਉਹ ਹੈ ਫਲਸਤੀਨ ਤੇ ਇਜ਼ਰਾਈਲ ਵਿਚਾਲੇ ਜਿਹੜੀਆਂ ਝੜਪਾਂ ਹੋ ਰਹੀਆਂ ਨੇ ਇੱਕ ਕਿਸਮ ਦੀ ਲੜਾਈ ਛਿੜੀ ਹੋਈ ਹੈ ਇਹਦਾ ਇਤਿਹਾਸ ਬਹੁਤ ਪੁਰਾਣਾ ਹੈ ਮੇਰਾ ਮਕਸਦ ਇਹ ਹੈ ਇਸ ਐਪੀਸੋਡ ਨੂੰ ਕਰਨ ਦਾ ਕਿ ਸਾਰੇ ਇਹ ਤਾਂ ਕਹੀ ਜਾਂਦੇ ਨੇ ਕਿ ਇਜ਼ਰਾਈਲ ਤੇ ਫਲਸਤੀਨ ਵਿਚਾਲੇ جنگ ਛਿੜੀ ਹੋਈ ਹੈ ਇਨੇ ਵਿਅਕਤੀ ਹੁਣ ਤੱਕ ਮਰ ਚੁੱਕੇ ਐ ਜਾਨ ਤੋਂ ਹੱਤ ਹੋ ਚੁੱਕੇ ਐ ਇਹਨੇ ਜ਼ਖਮੀ ਹੋ ਚੁੱਕੇ ਐ ਇਹਨਾਂ ਨੂੰਕਸਾਨ ਹੋ ਚੁੱਕਾ ਐ ਪਰ ਇਸ ਕਲਾਕ੍ਰਿਸ਼ਤਾ ਇਸ ਲੜਾਈ ਦਾ ਇਸ ਜੰਗ ਦਾ ਇਸ ਟਕਰਾਓ ਦਾ ਮੋਢ ਕਦੋਂ ਵਜਾ ਇਹਦਾ ਇਤਿਹਾਸ ਕੀ ਐ ਇਹ ਇੱਕ ਬਹੁਤ ਲੰਮੀ ਚੌੜੀ ਕਹਾਣੀ ਹੈ ਤੇ ਬੜੀ ਪ੍ਰਾਤਨ ਹੈ ਦੁਨੀਆ ਦੇ ਜਿੰਨੇ ਧਰਮ ਨੇ ਉਹਨਾਂ ਵਿੱਚ ਇੱਕ ਮੋਢਕ ਦੀਮੀ ਧਰਮ ਹੈ ਯਹੂਦੀ ਧਰਮ ਜਹੂਦੀਆਂ ਦੀ ਆਬਾਦੀ ਦੁਨੀਆ ਵਿੱਚ ਬਹੁਤ ਥੋੜੀ ਹੈ ਤੇ ਇਹ ਪਹਿਲਾਂ ਅ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਵਸਤੇ ਸਨ ਯਹੂਦੀ ਤੇ ਆਪਾ ਆਪੋ ਆਪਣਾ ਕਾਰੋਬਾਰ ਕਰਦੇ ਸੀ ਯੂਰਪੀ ਦੇਸ਼ਾਂ 'ਚ ਵਸਤੇ ਸੀ ਫਿਰ ਜਦੋਂ ਵਰਲਡ ਵਾਰ ਦੇ ਦਿਨਾਂ ਦੌਰਾਨ ਨਾਜ਼ੀਆਂ ਨੇ ਸਿਰ ਚੁੱਕਿਆ ਹਿਟਲਰ ਵਗੈਰਾ ਨੇ ਮੁਸਲਿਨੀ ਨੇ ਇਹਨਾਂ ਨੇ ਫਿਰ ਯਹੂਦੀਆਂ ਦੇ ਨਾਲ ਪਤਾ ਨਹੀਂ ਕਿਉਂ ਕਿਰੜ ਕੱਢਣੀ ਸ਼ੁਰੂ ਕਰ ਦਿੱਤੀ ਇਹਨਾਂ ਨੇ ਯਹੂਦੀਆਂ ਦੇ ਖਿਲਾਫ ਫਿਰ ਦਮਨ ਚੱਕਰ ਚਲਾਇਆ ਰਿਪ੍ਰੈਸ਼ਨ ਦਾ ਇਹਨਾਂ ਨੂੰ ਖਤਮ ਕਰਨ ਦਾ ਦਬਾਉਣ ਦਾ ਔਰ ਏਡੇ ਏਡੇ ਕੋਡੇ ਕੁਝ ਹੱਥਕੰਡੇ ਅਪਣਾਏ ਏਡੇ ਏਡੇ ਯਾਨੀ ਨੰਧਣ ਯੋਗ ਢੰਗ ਤਰੀਕੇ ਅਪਣਾਏ ਕਿ ਸੁਣਦਿਆਂ ਰੂਹ ਕੰਬ ਉੱਠਦੀ ਹੈ ਯਹੂਦੀਆਂ ਨੂੰ ਚੁਕਣਾ ਸਮੇਤ ਬੀਬੀਆਂ ਬੱਚੇ ਬੁੱਢੇ ਨੌਜਵਾਨ ਨੌਜਵਾਨ ਨੂੰ ਖਾਸ ਤੌਰ ਤੇ ਸ਼ਕਾਰ ਗੁਣਾ ਦੇ ਸੀ ਜਿੱਥੇ ਕੋਈ ਜਹੂਦੀ ਲਪਣ ਐਲਾਨ ਕਰ ਦਿੱਤਾ 나ਜ਼ੀ 나ਜ਼ੀ ਸੀ ਉਹ ਸਾਰੇ ਜਿਹੜੇ ਇਹ ਉਪਰਸੇਵ ਕਾਰਵਾਈ ਚਲਾਉਂਦੇ ਸੀ ਦਮਨਕਾਰੀ ਚੱਕਰ ਚਲਾਉਂਦੇ ਸੀ ਜਰਮਨੀ ਦੇ ਵਿੱਚ ਵੀ ਸੀਗੇ ਉਹ ਪੋਲੈਂਡ ਵਿੱਚ ਵੀ ਸੀਗੇ ਹੋਰ ਦੇਸ਼ਾਂ ਵਿੱਚ ਵੀ ਸੀ ਇਹਨਾਂ ਨੇ ਚੁਕਣੇ ਨੌਜਵਾਨ ਤੇ ਹੋਰ ਯਹੂਦੀ ਉਹਨਾਂ ਨੂੰ ਗੈਸ ਚੈਂਬਰ ਜਿਹੜੇ ਇਹਨਾਂ ਨੂੰ ਆਪਾਂ ਪੱਟੀਆਂ ਕਹਿੰਦੇ ਆ ਅ ਬਿਜਲੀ ਪੱਟੀਆਂ ਉਹਨਾਂ ਵਿੱਚ ਸੁੱਟ ਦੇਣਾ ਹੁਣ ਤੁਸੀਂ ਇੱਕ ਮਿੰਟ ਇਹ ਅ ਅਹਿਸਾਸ ਕਰਕੇ ਦੇਖੋ ਕਿ ਕਿਸੇ ਬੰਦੇ ਨੂੰ ਜੋਦੇ ਨੂੰ ਜਿਵੇਂ ਦਿੱਲੀ ਵਿੱਚ ਸਿਖਾ ਨੂੰ ਟਾਇਰ ਪਾ ਪਾ ਕੇ ਗਲਾਂ ਚ ਉਹਦੇ ਨਾਲ ਮਿਲਦੀ ਜੁਲਦੀ ਘਟਨਾ ਹੈ ਇਹ ਉਸ ਤਰ੍ਹਾਂ ਉਹ ਗੈਸ ਚੈਂਬਰਾਂ ਵਿੱਚ ਸੁੱਟ ਦੇਣਾ ਹੋਰ अनेका ਤਰੀਕਿਆਂ ਨਾਲ ਤਸੀਹੇ ਦੇ ਕੇ ਯਾਨੀ ਏਸੀ ਕੇ ਯਹੂਦੀਆਂ ਦਾ ਇਸ ਧਰਤੀ ਤੋਂ ਬਿਲਕੁਲ ਖਾਤਮਾ ਕਰ ਦਿੱਤਾ ਜਾਵੇ ਵਰਜੈ ਨੂੰ ਰੱਖੇ ਰੱਬ ਨੂੰ ਮਾਰੇ ਕੌਣ ਯਹੂਦੀਆਂ ਦੀ ਇੱਕ ਸਿਫਤ ਹੈ ਕਿ ਇਹ ਕੌਮ ਸਿਆਣੀ ਬਹੁਤ ਹੈ ਹੁਣ ਸਿਆਣੀ ਇਹ ਇਸ ਲੈਵਲ ਤੋਂ ਉੱਠ ਕੇ ਐਸ ਵੇਲੇ ਯਹੂਦੀਆਂ ਦੀ ਇੰਨੀ ਤਾਕਤ ਹੈ ਇਹਨਾਂ ਦਾ ਕੋਈ ਦੇਸ਼ ਨਹੀਂ ਸੀ ਇਹ ਵੀ ਦੱਸਦਾ ਕਿਵੇਂ ਬਣਿਆ ਫਿਰ ਜਿਹੜੇ ਅਮਰੀਕਾ ਤੇ ਇੰਗਲੈਂਡ ਸੀ ਇਹ ਤੇ ਹੋਰ ਕੁਝ ਯੂਰਪੀ ਮੁਲਕ ਇਹਨਾਂ ਨੇ ਸਲਾਹ ਮਸ਼ਵਰਾ ਕੀਤਾ ਕਿ ਤਾਂ ਕਿ ਇਹ ਯੂਗਧੀਆਂ ਦਾ ਵਿਚਾਰਾਂ ਦਾ ਕੀਤਾ ਜਾਵੇ ਤੇ ਦਰਬਦਰ ਫਿਰਦੇ ਨੇ ਹੈ ਖਾਨਾਬਦੋਸ਼ ਨੇ ਫਿਰ ਜਿਹੜਾ ਮੁਸਲਮਾਨਾਂ ਦਾ ਇੱਕ ਦੇਸ਼ ਹੈ ਬੜਾ ਪੁਰਾਣਾ ਫਲਸਤੀਨ ਉਹਦੇ ਵਿੱਚ ਲਿਆ ਕੇ ਇਹਨਾਂ ਨੂੰ ਹਸਾਉਣਾ ਸ਼ੁਰੂ ਕਰ ਦਿੱਤਾ ਇਹਨਾਂ ਦੀ ਬਸਨੀਆ ਵਸਾਉਣੇ ਸ਼ੁਰੂ ਕਰ ਦਿੱਤੀਆਂ ਮਰਸ਼ ਇੱਥੋਂ ਹੀ ਕਾਲਾ ਦਾ ਮੋੜ ਵਜਾ ਸਾਰੇ ਯਹੂਦੀ ਜਿਹੜੇ ਸੀ ਉਹ ਇਕੱਠੇ ਹੋ ਕੇ ਇੱਥੇ ਆਣ ਕੇ ਵਸ ਗਏ ਤੇ ਮੁਲਕ ਬਣ ਗਿਆ ਉਹਦਾ ਨਾਂ ਰੱਖ ਦਿੱਤਾ ਇਜ਼ਰਾਈਲ ਇਜ਼ਰਾਈਲ ਰਿਸ਼ਤੇ ਦਾ ਵੀ ਨਾਂ ਹੈ ਉਹਦੇ ਨਾਂ ਤੇ ਸ਼ਾਇਦ ਰੱਖਿਆ ਗਿਆ ਤੇ ਇਹਨੂੰ ਮਾਨਤਾ ਦੇ ਦਿੱਤੀ ਫਟਾਫਟ ਇੱਕ ਮੁਲਕ ਵੀ ਜਦੋਂ ਮਾਨਤਾ ਦੇ ਦਵੇ ਨਾ ਤਾਂ ਉਹ ਦੇਸ਼ ਹੋਂਦ ਵਿੱਚ ਆ ਜਾਂਦਾ ਹੈ ਇਹਨੂੰ ਯਕਦਾਮੀ ਅਮਰੀਕਾ ਤੇ इंग्लैंड ਤੇ ਹੋਰ ਮੁਲਕਾਂ ਨੇ ਯੂਰਪੀ ਮੁਲਕਾਂ ਨੇ ਇਹਨੂੰ ਮਾਨਤਾ ਦੇ ਦਿੱਤੀ ਤੇ ਇਹਦੀ ਆਰਥਿਕ ਮਦਦ ਵੀ ਕਰਨੀ ਸ਼ੁਰੂ ਕਰ ਦਿੱਤੀ ਤੇ ਪੱਕੇ ਪੈਰੀ ਹੋ ਗਿਆ ਫਿਰ ਯਹੂਦੀ ਕੌਮ ਜਿਹੜੀ ਹੈ ਇਹ ਬਹੁਤ ਹੀ ਪਰਬੋਧ ਤੇ ਸਿਆਣੀ ਕੌਮ ਹੈ ਇਹਨਾਂ ਦੀ ਅਕਲ ਦਾ ਲੋਹਾ ਐਸ਼ਵਰੀ ਦੁਨੀਆ ਮੰਦੀ ਹੈ ਤੁਸੀਂ ਯਕੀਨ ਕਰ ਸਕਦੇ ਹੋ ਕਿ ਦੁਨੀਆ ਦਾ ਜੋ ਆਰਥਿਕ ਢਾਂਚਾ ਹੈ ਕੋਲੀ ਦੁਨੀਆ ਦਾ ਉਹਦੇ ਤੇ ਯਹੂਦੀ ਛਾਏ ਹੋਏ ਨੇ ਯਹੂਦੀਆਂ ਦੀ ਮਦਦ ਬਿਨਾ ਕੋਈ ਦੇਸ਼ ਵੀ ਨਹੀਂ ਚੱਲਦਾ ਪੂਰੇ ਵਰਲਡ ਇਕਨੋਮਿਕ ਸਿਸਟਮ ਦੇ ਉੱਤੇ ਯਹੂਦੀ ਹਾਵੀ ਨੇ ਯਹੂਦੀਆਂ ਦੀ ਤਾਕਤ ਨੂੰ ਦੁਨੀਆ ਮੰਨਦੀ ਹੈ ਯਹੂਦੀ ਜਿਹੜੇ ਮੁਲਕ 'ਚ ਵਸੇ ਹੋਏ ਨੇ ਇਜ਼ਰਾਈਲ ਛੋਟਾ ਜਿਹਾ ਮੁਲਕ ਹੈ ਪਰ ਉਹ ਫਲਸਤੀਨੀ ਕਦਰ ਤੋਂ ਆਪਣੇ ਹੱਕਾਂ ਹਕੂਕਾਂ ਲਈ ਲੜਾਈ ਲੜ ਰਹੇ ਨੇ ਕਿ ਸਾਡੇ ਮੁਲਕ 'ਚ ਆ ਕੇ ਵਸ ਗਏ ਤੇ ਸਾਨੂੰ ਇੱਕ ਪਾਸੇ ਧੱਕ ਦਿੱਤਾ ਜਿਹੜੇ ਅਸਲ ਮਾਲਕ ਸੀ ਉਹਨਾਂ ਦੇ ਕੀ ਹਾਲ ਹੈ ਉਹ ਵੀ ਤੁਹਾਨੂੰ ਦੱਸਦਾਂ ਪਰ ਨਿਤਨਿਆਹੁ ਐਸਵੇੜੇ ਉੱਥੋਂ ਦੇ ਮੁਖੀ ਨੇ ਸਰਕਾਰ ਦੇ ਕੁਝ ਲੋਕ ਉਹਨਾਂ ਦੇ ਖਿਲਾਫ ਵੀ ਨੇ ਇਸ ਵੇੜੇ ਕਿਉਂਕਿ ਮਾਹੌਲ ਜਿਹੋ ਜਿਹਾ ਬਣਿਆ ਹੋਇਆ ਹੈ ਇਹ ਟਕਰਾਓ ਝੜਪਾਂ ਹਮੇਸ਼ਾ ਤੋਂ ਚੜੀਆਂ ਆ ਰਹੀਆਂ ਨੇ ਪੁਰਾਣੇ ਸਮੇਂ ਤੋਂ ਮੈਂ ਆਪਣੇ ਬਾਲਵਰੇਸ ਤੋਂ ਲੈ ਕੇ ਹੁਣ ਉਮਰ ਦੇ ਤੀਜੇ ਪੈਰ ਤੇ ਆਂ ਤੇ ਮੈਂ ਲਗਾਤਾਰ ਕੋਈ ਕੋ ਖਬਰਾਂ ਨਾਲ ਵੀ ਜੁੜਿਆ ਰਹਾਂ ਤੇ ਖਬਰਾਂ ਦੇ ਸ਼ੋਭਿਆਂ 'ਚ ਕੰਮ ਵੀ ਕੀਤਾ ਜ਼ਿੰਮੇਵਾਰ ਅਹੁਦਿਆਂ ਤੇ ਤੇ ਸਦਾ ਇਹਨਾਂ ਦੀਆਂ ਖਬਰਾਂ ਪੜਦੇ ਰਹੇ ਹਾਂ ਕਿ ਇਹ ਲੜਾਈ ਕਦੇ ਹਟ ਹੀ ਨਹੀਂ ਇਹ ਹਮੇਸ਼ਾ ਇੱਕ ਹੁੰਦੀ ਸੀ ਜਥੇਬੰਦੀ ਪੀ ਐਲਓ ਪੈਲੇਸਟਾਈਨ ਲਿਬ੍ਰੇਸ਼ਨ ਆਰਗੇਨਾਈਜੇਸ਼ਨ ਉਹਦੇ ਮੁਖੀ ਹੁੰਦੇ ਸਨ ਜਿਨ੍ਹਾਂ ਦਾ ਦੁਨੀਆ ਦੇ ਬਹੁਤ ਸਾਰੇ ਦੇਸ਼ ਸਤਿਕਾਰ ਕਰਦੇ ਸਨ ਸੁਮੇਤ ਭਾਰਤ ਦੇ ਬੜੇ ਚੰਗੇ ਸਬੰਧ ਸੀ ਭਾਰਤੀ ਆਗੂ ਨਾਲ ਉਹਨਾਂ ਦਾ ਨਾਮ ਸੀ ਹੁਣ ਉਹ ਦੁਨੀਆ 'ਚ ਨਹੀਂ ਰਹੇ ਯਾਸਰ ਅਰਾਫਾਤ ਉਹ ਯੂਨਾਈਟਿਡ ਨੇਸ਼ਨਸ ਆਰਗੇਨਾਈਜੇਸ਼ਨ ਯੂਨਾਨਰਟ ਵੀ ਉਹ ਜਾਂਦੇ ਸੀ ਮਤਾ ਰੱਖਦੇ ਸੀ ਕਈ ਦੇਸ਼ਾਂ ਦੀ ਹਮਾਇਤ ਵੀ ਕਰਦੇ ਸੀ ਕਿ ਇਹਨਾਂ ਦੇ ਜਿਹੜੇ ਜ਼ੁਲਮ ਹੋ ਰਹਾ ਆ ਕਿ ਇਹ ਇੱਕ ਕਿਸਮ ਦੇ ਜਲਾਵਤਨ ਰਾਸ਼ਟਰਪਤੀ ਸੀਗੇ ਹੋ ਸਰਕਾਰ ਆਪਣੀ ਬਹੁਤ ਉਹਨਾਂ ਨੇ ਸੰਘਰਸ਼ ਕੀਤਾ ਭਾਰਤ ਵੀ ਕਦੀ ਕਦੀ ਉਹਨਾਂ ਦੀ ਹਮਾਇਤ ਕਰਦਾ ਰਿਹਾ ਪਰ ਉਹ ਕੋਈ ਵੱਡੀ ਪ੍ਰਾਪਤੀ ਨਾ ਕਰ ਸਕੇ ਤੇ ਇਸ ਦੁਨੀਆ ਤੋਂ ਚਲੇ ਗਏ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਪੈਦਾ ਹੋ ਗਏ ਉਹਨਾਂ ਵਿੱਚ ਇੱਕ ਤੜਾ ਹੈ ਹਮਾਸ ਹਮਾਸ ਜਿਹੜਾ ਉਹ ਜਿਹੜੀ ਹੁਣ ਉਥੇ ਲਿਬਰਲ ਇੱਕ ਕਿਸਮ ਦੀ ਲੀਡਰਸ਼ਿਪ ਹੈ ਉਹਨੂੰ ਹੁਣ ਹਮਾਸ ਹਮਲੇ ਕਰ ਰਿਹਾ ਸਾਰੇ ਕਹਿੰਦੇ ਪਹਿਲਾ ਹਮਲਾ ਜਿਹੜਾ ਦਾ ਹਮਾਸ ਨੇ ਕੀਤਾ ਜਿਹਦੇ ਵਿੱਚ ਤਕਰੀਬਨ 2000 ਇਸرائیਲੀ ਮਾਰੇ ਗਏ ਇਸੇ ਦੀ ਬਸਤੀਏ ਕੀਤਾ ਨਾ 2000 ਮਾਰੇ ਗਏ ਤੇ 1500 ਦੇ ਕਰੀਬ ਜ਼ਖਮੀ ਹੋਏ ਜਿਨ੍ਹਾਂ ਵਿੱਚ ਬੱਚੇ ਬੁੱਢੇ ਸਾਰੇ ਬੀਬੀਆਂ ਤੇ ਸਾਰੇ ਸ਼ਾਮਲ ਨੇ ਤੇ ਉਹਦੀ ਜ਼ਿੰਮੇਵਾਰੀ ਉਹਨਾਂ ਨੇ ਲਈ ਕਿ ਕੀ ਆਪੀ ਇਦਾਂ ਦੇ ਹੋਰ ਹਮਲੇ ਵੀ ਹੋਣਗੇ ਤੇ ਜੰਗ ਨੂੰ ਤੇਜ਼ ਕੀਤਾ ਜਾਵੇਗਾ ਤੇ ਉਹ ਹਮਾਸ ਨੂੰ ਅਸਲ ਵਿੱਚ ਪੈਦਾ ਕੀਤਾ ਕਿਹਨੇ ਤੁਸੀਂ ਹੈਰਾਨ ਹੋ ਜਾਓਗੇ ਖੁਦ ਇਜ਼ਰਾਈਲ ਦੇ ਨੇਤਨ ਯਾਹੂਦੀ ਸਰਕਾਰ ਨੇ ਪੈਸੇ ਦੀ ਮਦਦ ਵੀ ਦਿੱਤੀ ਬਾਹਰਲੇ ਜਿਹੜੇ ਉਹਦੇ ਇਜ਼ਰਾਈਲ ਦੇ ਹਮਾਇਤੀ ਦੇਸ਼ ਨੇ ਉਹਨਾਂ ਨੇ ਵੀ ਮਦਦ ਕੀਤੀ ਕਿਉਂ ਕੀਤੀ ਹੁਣ ਇਹ ਸਵਾਲ ਪੈਦਾ ਹੁੰਦਾ ਇਸ ਕਰਕੇ ਕੀਤੀ ਕਿ ਜਿਹੜੀ ਲਿਬਰਲ ਲੀਡਰਸ਼ਿਪ ਆ ਉੱਥੋਂ ਦੀ ਉਹਦੇ ਦੀ ਮੁਸ਼ਕਿਲਾਂ ਖੜੀਆਂ ਕੀਤੀਆਂ ਜਾ ਸਕਣ ਤੇ ਉਹਨੂੰ ਅਸਰ ਕੀਤਾ ਜਾ ਸਕੇ ਇਹ ਸੀ ਕਾਰਨ ਵੱਡਾ ਉਹ ਹੁਣ ਆਪੇ ਫਾਥੜੀਏ ਤੇ ਨੂੰ ਕੌਣ ਛਡਾਵੇ ਉਹ ਹੁਣ ਉਲਟੀ ਪੈ ਗਈ ਗੱਲ ਅਮਾਸ ਜਿਹੜਾ ਹੁਣ ਉਹਨਾਂ ਦੀ ਗੱਲ ਮੰਨਣੋਂ ਹਟ ਗਿਆ ਇਜ਼ਰਾਇਲ ਦੀ ਇਜ਼ਰਾਇਲੀ ਲੀਡਰਸ਼ਿਪ ਦੀ ਉਹਨਾਂ ਤੋਂ ਆਖੀ ਹੈ ਇਹ ਜਦੋਂ ਹਮਲਾ ਹੋਇਆ ਉਸ ਤੋਂ ਬਾਅਦ ਇੱਕ ਇਹਦੀ ਦੁਨੀਆ 'ਚ ਸਾਰੇ ਨਿੰਦਾ ਹੋਈ ਹੁਣ ਹੀ ਸੁਭਾਵਕ ਹੈ ਇਸ ਤੋਂ ਬਾਅਦ ਫਿਰ ਜਿਹੜਾ ਇੱਕ ਹਸਪਤਾਲ ਤੇ ਹਮਲਾ ਹੋਇਆ ਅਲ ਆਹਲੀ ਹਸਪਤਾਲ ਉਹਦੇ ਤੇ ਹਮਲਾ ਹੋਇਆ ਹੁਣ ਉਹਦੀ ਉਹਦੇ ਵਿੱਚ 500 ਤੋਂ ਵੱਧ ਮਰੀਜ਼ ਮਾਰੇ ਗਏ ਹੁਣ ਇਹ ਜਿਹੜਾ ਹਸਪਤਾਲ ਸੀ ਬਹੁਤ ਵੱਡਾ ਇਹਦੇ ਵਿੱਚ ਡਾਕਟਰ ਵੀ ਮਾਰੇ ਗਏ ਮਰੀਜ਼ ਵੀ ਮਾਰੇ ਗਏ ਹਰ ਵਰਗ ਦੇ ਲੋਕ ਜਿਹੜੇ ਸੀ ਉਹ ਮਾਰੇ ਗਏ ਤੇ ਬਹੁਤ ਇਹਦੀ ਨਖੇਦੀ ਹੋਈ ਵਰਲਡ ਮੀਡੀਆ ਨੇ ਬਹੁਤ ਨਖੇਦੀ ਕੀਤੀ ਇਹਦੀ ਤੇ ਇਹ ਮੀਡੀਆ ਦਾ ਰੋਲ ਮੈਂ ਬਾਅਦ ਚ ਜਾ ਕੇ ਦੱਸਾਂਗਾ ਕਿ ਕੀ ਹੈ ਮੀਡੀਆ ਕੋ ਸੱਚ ਨਹੀਂ ਸਾਹਮਣੇ ਲਿਆ ਰਿਹਾ ਹੁਣ ਇਸ ਹਮਲੇ ਦੀ ਸਾਰੀ ਜ਼ਿੰਮੇਵਾਰੀ ਸਿਟੀ ਜਾ ਰਹੀ ਹੈ ਹਮਾਸ ਤੇ ਕਿਉਂਕਿ ਹਮਾਸ ਨੇ ਪਹਿਲਾਂ ਹਮਲਾ ਕੀਤਾ ਸੀ ਤੇ ਹਮਾਸ ਕਹਿੰਦਾ ਕਿ ਹਮਲਾ ਉਹਨੇ ਨਹੀਂ ਕੀਤਾ ਫਿਰ ਜੇ ਨਹੀਂ ਕੀਤਾ ਤੇ ਆਪ ਤਾਂ ਇਜ਼ਰਾਈਲ ਕਰਾ ਨਹੀਂ ਸਕਦਾ ਇਹ ਇੱਕ ਰਹੱਸ ਬਣਿਆ ਹੋਇਆ ਸਵਾਲੀਆ ਨਿਸ਼ਾਨ ਹੈ ਪਰ ਇਹ ਹੈ ਬਹੁਤ ਮਾੜੀ ਤੇ ਮੰਦ ਭਾਗੀ ਗੱਲ ਫਿਰ ਚਲੋ ਜੇ ਉਹਨਾਂ ਨੂੰ ਵਸਾਈ ਦਿੱਤਾ ਸੀ ਉੱਥੇ ਪਰ ਫਲਸਤੀਨੀਆ ਨੂੰ ਵੀ ਵਸੇ ਰਹਿਣ ਦਿੰਦੇ ਰੌਣਕੇ ਚੱਲਦੇ ਰਹਿੰਦੇ ਪਰ ਨਹੀਂ ਅਮਰੀਕਾ ਤੇ ਹੋਰ ਯੂਰਪੀ ਮੁਲਕਾਂ ਦੀ ਸ਼ਹਿ ਦੇ ਨਾਲ ਐਨੇ ਫਿਰ ਉਹਨਾਂ ਨੇ ਆਪਣੇ ਜਿਹੜੇ ਇਹ ਦਿਲ ਦੇ ਗੁਬਾਰ ਜਿਹੜੇ ਕਿਰਣਸੀ ਪ੍ਰਾਣੀ ਕੱਢੀ ਸ਼ੁਰੂ ਕਰ ਦਿੱਤੀ ਇੰਨਿਆਂ ਉਹਨਾਂ ਦੇ ਅੰਦਰ ਗੁਬਾਰ ਭਰਿਆ ਹੋਇਆ ਸੀ ਕਿ ਫਲਸਤੀਨੀਆ ਨੂੰ ਉਹਨਾਂ ਦੇ ਮੁਲਕ ਵਿੱਚੋਂ ਇੱਕ ਤਾਂ ਉਹਨਾਂ ਦੇ ਮੁਲਕ ਵਿੱਚੋਂ ਆਪਣਾ ਮੁਲਕ ਬਣਾ ਲਿਆ ਜਿਹਨੂੰ ਸਿੱਖਾਵਾਲੋ ਮਾਸਟਰ ਤਾਰਾ ਸਿੰਘ ਜੀ ਨੇ ਜਿਹੜੇ ਉਸ ਵੇਲੇ ਅਕਾਲੀ ਜਲਦੇ ਪ੍ਰਧਾਨ ਸੰਤ ਸ਼ਰੂਮੀ ਕਮੇਟੀ ਦੇ ਪ੍ਰਧਾਨ ਸਰ ਉਹਨਾਂ ਨੇ ਮੈਨੂੰ ਯਾਦ ਹੈ ਵਧਾਈ ਭੇਜੀ ਸੀ ਸੇਕ ਕੌਮ ਬਲੋ ਉਹ ਇਸ ਕਰਕੇ ਭੇਜੀ ਸੀ ਕਿ ਛੋਟੀ ਘਟ ਗਿੰਤੀ ਨੂੰ ਜਿਹਨੇ ਇਹਨੇ ਜ਼ੁਲਮ ਸਹੇ ਆ ਕਹਿੰਦੇ ਸਿੱਖਾਂ ਵਾਂਗ ਉਹ ਕਹਿੰਦੇ ਉਹਨਾਂ ਨੂੰ ਮੈਂ ਉਹਨਾਂ ਦੀ ਜਿੱਤ ਤੇ ਮੁਬਾਰਕਬਾਦ ਦਿੰਦਾ ਪਰ ਦੂਜੇ ਪੰਨੇ ਉਹ ਵੀ ਪੀੜਿਤ ਤੇ ਰਹੀ ਉਹਦੇ ਨਾਲ ਤਾਂ ਹੁਣ ਤੱਕ ਅੱਛਾ ਉਹਨਾਂ ਨੂੰ ਫਿਰ ਉਜਾੜਨਾ ਸ਼ੁਰੂ ਕਰ ਦਿੱਤਾ ਉਥੋਂ ਉਜਾੜ ਦਿੱਤਾ ਨਾ ਉਹ ਹੁਣ ਇਨੇ ਕਿੜਕੀ ਵਿੱਚ ਫਸ ਗਏ ਜਾਨ ਸ਼ਕੰਜੇ ਅੰਦਰ ਹੁਣ ਤੁਹਾਨੂੰ ਦੱਸਦਾ ਕਿ ਫਲਸਤੀਨੀਆ ਦੀ ਜਿਹੜੇ ਅਸਲ ਵਾਰਸ ਨੇ ਉਹਨਾਂ ਦੀ ਕੀ ਹਾਲਤ ਹੈ ਉਹ ਵਿਚਾਰੇ ਚਾਰੇ ਪਾਸੇ ਕਿਰੇ ਹੋਏ ਆ ਗਾਜ਼ਾ ਪੱਟੀ ਦਾ ਨਾਮ ਤੁਸੀਂ ਸੁਣਿਆ ਹੋਊਗਾ ਬੜਾ ਮਸ਼ਹੂਰ ਹੈ ਗਾਜ਼ਾ ਪੱਟੀ ਇੱਕ ਇਲਾਕਾ ਹੈ ਜਿਹਦੇ ਵਿੱਚ ਉਹ ਵਿਚਾਰੇ ਨਰੜੇ ਹੋਏ ਨੇ ਹੋੜੇ ਹੋਏ ਨੇ ਜਿਹਨੂੰ ਪੰਜਾਬੀ ਵਿੱਚ ਕਹਿੰਦੇ ਆ ਇਹਦੀ ਸਥਿਤੀ ਪਹਿਲਾਂ ਸੁਣੋ ਕੀ ਹੈ ਗਾਜ਼ਾ ਪੱਟੀ ਜਿਹੜਾ ਇਲਾਕਾ ਹੈ ਉਹ ਦਾ ਰਕਬਾ ਹੈਗਾ 356 वर्ग किलोमीटर इलाका अच्छा ओदे ਵਿੱਚ ਉਹ ਰਹਿ ਰਹੇ ਨੇ 25 ਲੱਖ ਜਿਹੜੇ ਪਨਾਹਗੀਰ ਫਲਸਤੀਨੀ ਪਨਾਹਗੀਰਾਂ ਦੀ ਹਾਲਤ ਚ ਰਹਿ ਰਹੇ ਆ ਨਾ ਕੋਈ ਬੇਸਿਕ ਸਹੂਲਤਾ ਨਹੀਂ ਨਾ ਪਾਣੀ ਦੀ ਨਾ ਦਵਾਈਆਂ ਦੀ ਨਾ ਖੁਰਾਕ ਦੀ ਜਿਹੜੀ ਲੋੜ ਹੁੰਦੀ ਹੈ ਉਹਦੀ ਕੋਈ ਬੁਨਿਆਦੀ ਕੋਈ ਆਪਤ ਪੈ ਜਾਏ ਕੋਈ ਸਹਾਇਤਾ ਨਹੀਂ ਕਿਸੇ ਪਾਸੇ ਕਿਰੇ ਹੋਏ ਕਿਦਾਂ ਹੋ ਉਹਦੇ ਇੱਕ ਪਾਸੇ ਤਾਂ ਬਣਾਈ ਹੋਈ ਹੈ ਲੋਹੇ ਦੀ ਕੰਧ ਆਇਰਨ ਵਾਲ ਜਿਹਨí ਬੰਦਾ ਝਾਕ ਹੀ ਨਹੀਂ ਸਕਦਾ ਦੂਸਰੇ ਪਾਸੇ ਤੇ ਉਹਦੇ ਉੱਤਰੀ ਬੰਨੇ ਬਣਾਈ ਹੋਈ ਹੈ ਮਿਸਰ ਜਿਹੜਾ ਕਿ ਮੁਸਲਮਾਨਾਂ ਦੇ ਦੇਸ਼ ਆ ਉਹਨੇ ਕੰਧ ਬਣਾਈ ਹੋਈ ਹੈ ਤੇ ਜਨਤਾ ਵਿਚਾਰੇ ਫਲਸਤੀਨੀ ਕਿੱਧਰ ਜਾਣ ਤੇ ਜਿਹੜਾ ਦੱਖਣੀ ਪਾਸਾ ਉਥੇ ਉਹ ਮਦ ਸਾਗਰ ਹੈ ਸਮੁੰਦਰ ਹੁਣ ਤਿੰਨ ਪਾਸੇ ਤੋਂ ਕਿਰੇ ਹੋਇਆ 25 ਲੱਖ ਦੇ ਕਰੀਬ ਫਲਸਤੀਨੀ ਉਥੇ ਬੜੀ ਔਖੀਆਈ ਪਰ ਜਿੰਦਗੀ ਬਿਨਾ ਬੇਸਿਕ ਸਹੂਲਤਾਂ ਤੋਂ ਉਹ ਗੁਜ਼ਾਰਨ ਲਈ ਮਜਬੂਰ ਨੇ ਉਹਨਾਂ ਦੀ ਬਦਲੀ ਵੀ ਕੋਈ ਬਹੁਤਾ ਬਰਦਾਸ਼ਤ ਨਹੀਂ ਹੁਣ ਜਿਹੜੇ ਉਥੇ 22 ਤੋਂ 25 ਲੱਖ ਦੇ ਦਰਮਿਆਨ ਅੰਕੜੇ ਨੇ ਕਿ ਫਲਸਤੀਨੀ ਰਹਿ ਰਹੇ ਨੇ ਵਿਚਾਰੇ ਪਣਾ ਗਿਰਾ ਵਾਂਗ ਬੜੇ ਬੇਸਰ ਸਮਾਹ ਹੋ ਕੇ ਤੇ ਅਤ ਦੀ ਔਖਿਆਈ ਪਰ ਜ਼ਿੰਦਗੀ ਬਸਰ ਕਰ ਰਹੇ ਨੇ ਉਹਨਾਂ ਨੂੰ ਵੀ ਹੁਣ ਇਸ ਹਮਲੇ ਤੋਂ ਇਹਨਾਂ ਹਮਲਿਆਂ ਤੋਂ ਬਾਅਦ ਹੁਕਮ ਦੇ ਦਿੱਤਾ ਹੁਕਮ ਚਾੜ੍ਹ ਦਿੱਤਾ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨ ਯਾਹੁਦ ਨੇ ਕਿ ਤੁਸੀਂ ਜਿੰਨੀ ਜਲਦੀ ਹੋ ਸਕਦਾ ਫਿਰ ਇਹ ਇਲਾਕਾ ਖਾਲੀ ਕਰ ਦਿਓ ਤੇ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਉਹਦੀ ਜ਼ਿੰਮੇਵਾਰੀ ਤੁਹਾਡੇ ਤੇ ਹੋਵੇਗੀ 5 ਲੱਖ ਤੋਂ ਵੱਧ ਫلسطੀਨੀ ਵਿਚਾਰੇ ਆਪਣੀ ਜਾਨ ਬਚਾਉਣ ਲਈ ਉਥੋਂ ਹਿੱਜਰ ਕਰ ਚੁੱਕੇ ਆ ਤੇ ਬਾਕੀ ਦੇ ਵੀ ਕਰਨ ਵਾਸਤੇ ਤਿਆਰੀ ਕਰ ਰਹੇ ਨੇ। ਤਾਂ ਕਿ ਜਾਨ ਕਿਨੂੰ ਪਿਆਰੀ ਨਹੀਂ। ਹੁਣ ਇੱਕ ਸਵਾਲ ਪੈਦਾ ਹੁੰਦਾ ਕਿ ਇਜ਼ਰਾਈਲ ਯਹੂਦੀ ਦੀ ਲੀਡਰਸ਼ਿਪ ਤੇ ਵੀ ਹੁਣ ਸਵਾਲ ਉੱਠਣ ਲੱਗ ਪਿਆ ਆ ਉਹਦੇ ਦੇਸ਼ ਅੰਦਰ। ਉਹਦੇ ਵਿਰੋਧੀ ਪੁੱਛਦੇ ਆ ਕਿ ਤੁਹਾਡਾ ਜਿਹੜਾ ਆਪਣਾ ਦੇਸ਼ ਦਾ ਖੁਫੀਆ ਤੰਤਰ ਫੌਜ ਬੜੀ ਮਜ਼ਬੂਤ ਹੈ ਆਧੁਨਿਕ ਹਥਿਆਰ ਬਹੁਤ ਨੇ ਉਹਦੇ ਕੋਲ ਅਮਰੀਕਾ ਵਗੈਰਾ ਦੇ ਦਿੱਤੇ ਹੋਏ ਆ ਲੇਟੈਸ ਹਥਿਆਰ ਨੇ ਉਹਨਾਂ ਕੋਲ ਔਰ ਉਹਨਾਂ ਦੀ ਲੜਨ ਦੀ ਸ਼ਕਤੀ ਵੀ ਬੜੀ ਆ ਔਰ ਦੇਸ਼ ਭਗਤੀ ਤੇ ਜਜ਼ਬਾ ਵੀ ਬਹੁਤ ਹੈ ਜਿਹੜੇ ਯਹੂਦੀ ਨੇ ਇਹ ਇੰਨੇ ਕੱਟਰ ਤੇ ਯਾਨੀ ਜਿਵੇਂ ਲੋਹੇ ਦੀ ਦੀਵਾਰ ਹੁੰਦੀ ਹੈ ਇਦਾਂ ਤਣ ਕੇ ਖੜੇ ਹੋ ਜਾਂਦੇ ਆ ਇੱਕ ਤਾਂ ਮੈਂ ਦੱਸਿਆ ਪੂਰੀ ਦੁਨੀਆ ਤੇ ਆਰਥਿਕ ਦਾਬਾ ਹੀ ਉਹਨਾਂ ਦਾ ਹੈ ਪੂਰੀ ਦੁਨੀਆ ਦੇ ਅਰਥਚਾਰੇ ਨੂੰ ਅਗਰ ਇਸرائیਲ ਦੇ ਹੱਥ ਪਿੱਛੇ ਖਿਚਰਨ ਤੇ ਸਾਰਾ ਚਰਮ ਰਾਜ ਆਏ ਟੈਟਰੀ ਹੋ ਜਾਏ ਇੰਨਾ ਇਸرائیਲ ਕੋਲ ਤਾਕਤ ਹੈ ਇੰਨੀ ਉਹਨਾਂ ਦੀ ਅਕਲ ਹੈ ਨੂੰ ਮੰਨਣਾ ਚਾਹੀਦਾ ਕੋਈ ਚੰਗੇ ਗੁਣ ਜਿਹੜੇ ਨੇ ਉਹ ਉਹਨਾਂ ਨੂੰ ਸ਼ubh ਗੁਣਾ ਨੂੰ ਮੰਨਣਾ ਵੀ ਚਾਹੀਦਾ ਸਾਰੀ ਦੁਨੀਆ ਉਹਨਾਂ ਦਾ ਲੋਹਾ ਮੰਦੀ ਹੈ ਪਰ ਇਹ ਨਹੀਂ ਕਿ ਤੁਸੀਂ ਜੋ ਮਨਾਈ ਉਹ ਕਰੀ ਜਾਓ ਹੁਣ ਵਿਰੋਧੀ ਕਹਿੰਦੇ ਨੇ ਕਿ ਹਮਾਸ ਨੇ ਹਮਲਾ ਕਰ ਦਿੱਤਾ ਤੇ ਜਿਹੜਾ ਇਜ਼ਰਾਇਲ ਦਾ ਖੁਫੀਆ ਤੰਤਰਾਂ ਇੰਟੈਲੀਜੈਂਸ ਏਜੰਸੀਜ਼ ਨੇ ਉਹ ਦੁਨੀਆ ਭਰ ਵਿੱਚ ਸਭ ਤੋਂ ਲੇਟੈਸਟ ਅਪਰੇਟਰਸ ਨਾਲ ਲੈਸ ਨੇ ਔਰ ਸਭ ਤੋਂ ਵੱਧ ਉਹ ਡਿਪੈਂਡੇਬਲ ਮੰਨੀਆਂ ਜਾਂਦੀਆਂ ਆ ਉਹ ਖੁਫੀਆ ਏਜੰਸੀਆਂ ਉਹ ਕਿਸਮ ਦਾ ਟੋਟਲ ਫੇਲਿਅਰ ਉਹ ਨੇਤਨ ਯਾਹੋਦੇਸ਼ਰ ਪੈਂਦਾ ਇਹ ਖੁਫੀਆ ਏਜੰਸੀਆਂ ਕਿਉਂ ਨਹੀਂ ਪਤਾ ਲਾ ਸਕੀਆਂ ਕਿ ਇਹ ਹਮਲਾ ਐਡਾ ਵੱਡਾ ਕਰਨ ਦੀ ਬਿਉਂਹ ਜਿਨ੍ਹਾਂ ਦੀ ਕਿ ਆਪੇ ਜ ਆਪਣੇ ਠੋਕਦੇ ਰਹੇ ਆਪ ਹੀ ਉਹਨਾਂ ਨੇ ਪੈਦਾ ਕੀਤੇ ਆ ਤੇ ਉਹ ਉਹ ਇਸ ਗੱਲੋਂ ਵੀ ਉਹਨੂੰ ਘੇਰ ਰਿਹਾ ਔਰ ਉਥੇ ਇੱਕ ਹੋਰ ਵੀ ਅੰਡਰ ਕਰੰਟ ਗੱਲ ਚੱਲ ਰਹੀ ਆ ਕਿ ਇਹਨੂੰ ਪਾਸੇ ਕਰਕੇ ਨਿਤਨਯਾਹੂ ਨੂੰ ਇੱਕ ਲਿਬਰਲ ਲੀਡਰਸ਼ਿਪ ਐਸੀ ਲਿਆਂਦੀ ਜਾਵੇ ਜਿਹੜੀ ਇਸ ਮਸਲੇ ਦਾ ਕੋਈ ਨਾ ਕੋਈ ਵਿਚਲਾ ਹੱਲ ਕਰ ਸਕੇ ਇੱਕ ਚੰਗੀ ਗੱਲ ਹੈ ਤੇ ਉਧਰ ਵੀ ਨਾਲ ਯਤਨ ਚੱਲ ਰਿਹਾ ਹੈ ਉਹਨੇ ਪਾਸੇ ਚੱਲ ਰਿਹਾ ਹੈ ਉਧਰ ਵੀ ਚੱਲਦਾ ਆ ਫلسطੀਨੀ ਜਿਹੜੇ ਨੇ ਫلسطੀਨੀ ਇੱਕ ਕੋਸ਼ਿਸ਼ ਕਰ ਰਹੇ ਨੇ ਕੇ ਹਮਾਸ ਵਰਗੀ ਅਤਵਾਦੀ ਜਥੇਬੰਦੀ ਜਿਹਨੇ ਬਹੁਤ ਨੁਕਸਾਨ ਕਰਾਇਆ ਦੇਸ਼ ਦਾ ਉਹ ਤਾਂ ਪਹਿਲਾਂ ਹੀ ਵਿਚਾਰੇ ਦਰਬਾਰ ਠੋਕਰਾ ਖਾ ਰਹੇ ਨੇ ਮੁਸੀਬਤਾਂ ਚੱਲ ਰਹੇ ਨੇ ਅੱਜ ਦੇ ਨੇ ਯਾਸਰ ਅਰਾਫਾਤ ਸਾਹਿਬ ਦੇ ਵੇਲੇ ਤੋਂ ਤੇ ਉਹਨਾਂ ਨੂੰ ਵੀ ਇਹਨਾਂ ਨੂੰ ਪਾਸੇ ਕਰਕੇ ਕੋਈ ਪੀਐਲਓ ਵਰਗੀ ਕੋਈ ਲਿਬਰਲ ਲੀਡਰਸ਼ਿਪ ਲਿਆਉਣੀ ਚਾਹੀਦੀ ਆ ਕੋਈ ਗੱਲਬਾਤ ਕਰਨ ਵਾਲੀ ਜਾਂ ਠੰਡੇ ਦਿਮਾਗ ਵਾਲੀ ਲੀਡਰਸ਼ਿਪ ਈਵਾਲਵ ਕਰਨੀ ਚਾਹੀਦੀ ਆ ਤਾਂ ਕਿ ਜੇ ਦੋਨੇ ਤਰ੍ਹਾਂ ਇਹ ਗੱਲ ਉਧਰ ਵੀ ਚੰਗੀ ਲੀਡਰਸ਼ਿਪ ਆ ਜਾਏ ਮੈਨੇ ਕਿਹਾ ਮਾਰੀ ਹੈ ਪਰ ਉਹਨਾਂ ਦੇ ਵਿਰੋਧੀ ਕਹਿ ਰਹੇ ਨੇ ਕਿ ਉਹਨਾਂ ਦਾ ਜੋ ਸਟ੍ਰੈਟਜੀ ਆ ਉਹ ਠੀਕ ਨਹੀਂ ਨੇਤਨ ਯਾਹੂਦੀ ਉਹ ਉਹ ਟਕਰਾਓ ਵਧਾਉਣ ਵਾਲੀ ਹੈ ਤੇ ਕਾਹਨ ਕਰਨ ਵਾਲੀ ਹੈ ਮੁਨਖਦਾ ਤੇ ਇਧਰ ਵੀ ਜੋ ਚੰਗੀ ਸੋਚ ਵਾਲੇ ਲੋਕ ਨੇ ਫਲਸਤੀਨ ਵਿੱਚ ਉਹ ਵੀ ਕਹਿ ਰਹੇ ਆ ਕਿ ਹਮਾਸ ਜਥੇਬੰਦੀ ਜਿਹੜੀ ਆ ਉਹਨੂੰ ਪਾਸੇ ਕਰਕੇ ਕੋਈ ਲਿਬਰਲ ਲੀਡਰਸ਼ਿਪ ਉਭਾਰੀ ਜਾਵੇ ਅਸਲ ਵਿੱਚ ਮੈਂ ਬਾਰ-ਬਾਰ ਕਹਿ ਰਹੇ ਹਾਂ ਕਿ ਹਮਾਸ ਅਤਵਾਦੀ ਜਥੇਬੰਦੀ ਜਿਹਨੂੰ ਕਿਹਾ ਜਾਂਦਾ ਕਿ ਇਹਨੇ ਹਮਲੇ ਦੋਨੇ ਕੀਤੇ ਐ ਹਾਲਾਂਕਿ ਹਸਪਤਾਲ ਦੇ ਬਾਰੇ ਦੋਨੇ ਤਰ੍ਹਾਂ ਦੇ ਇਲਜ਼ਾਮ ਲਾ ਰਹੇ ਆਂ ਭਈ ਦੋਨੇ ਹਮਲੇ ਪਹਿਲੇ ਜਿਹਦੇ ਵਿੱਚ ਮਾਰੇ ਗਏ 2000 ਮੈਂ ਦੱਸਿਆ ਇਜ਼ਰਾਈਲੀ ਤੇ 1200 ਦੇ ਕਰੀਬ ਜ਼ਖਮੀ ਹੋਏ ਤੇ ਦੂਜਾ ਜਿਹੜਾ ਹਸਪੀਟਲ ਤੇ ਹਮਲਾ ਹੋਇਆ ਹਸਪੀਟਲ ਤੇ ਹਮਲੇ ਦੀ ਉਹ ਤਾਂ ਜ਼ਾਹਰਾ ਹੀ ਹੈ ਨਾ ਕਿ ਮਾਸ ਨੇ ਦਿਮਵਾਰੀ ਲਈ ਪਹਿਲੇ ਹਮਲੇ ਦੀ ਦੂਜੇ ਹਮਲੇ ਦੀ ਦੋਨੇ ਤਰ੍ਹਾਂ ਦੇ ਦੂਜੇ ਨੂੰ ਬਲੇਮ ਕਰ ਰਹੀਆਂ ਨੇ ਤੇ ਹੁਣ ਸੱਚ ਕੀ ਹੈ ਇਹ ਤਾਂ ਰੱਬ ਹੀ ਜਾਣਦਾ ਹੁਣ ਗੱਲ ਕਰੀਏ ਆਪਾਂ মিডিਏ ਦੀ মিডিਆ ਇਸ ਜਿਹੜੇ ਬਹੁਤ ਵੱਡੀ ਤਾਕਤ ਹੈ ਮੀਡੀਆ ਦਾ ਕੰਮ ਹੈ ਸੱਚ ਸਾਹਮਣੇ ਲਿਆਉਣਾ ਤੇ ਲੋਕ ਰਾਏ ਗਲਤ ਵਰਤਾਰੇ ਦੇ ਖਿਲਾਫ ਉਭਾਰਨੀ ਪਰ ਮੀਡੀਆ ਕਰ ਕੀ ਰਿਹਾ ਪਹਿਲਾਂ ਤਾਂ ਮੈਂ ਵਿਦੇਸ਼ੀ ਮੀਡੀਆ ਦੀ ਗੱਲ ਕਰਾਂ ਅਮਰੀਕਾ ਤੋਂ ਲੈ ਕੇ ਜਰਮਨੀ ਹੋਇਆ ਫਰਾਂਸ ਹੋਇਆ ਇੰਗਲੈਂਡ ਹੋਇਆ ਆਸਟ੍ਰੇਲੀਆ ਹੋਇਆ ਇਹ ਜਿੰਨਾ ਵੀ ਫੋਰਨ ਮੀਡੀਆ ਉਹ ਸਾਰਾ ਉਸ ਹਮਲੇ ਨੂੰ ਤਾਂ ਦਿਖਾ ਰਿਹਾ ਜਿਹੜਾ ਉਹਦੀ ਫੁਟੇਜ ਵਾਰ-ਵਾਰ ਦਿਖਾ ਰਿਆ ਸਾਰੀ ਦੁਨੀਆ ਵਿੱਚ ਵਾਰ-ਵਾਰ ਚੈਨਲਾਂ ਵਿੱਚ ਹਰ ਰੋਜ਼ ਕਿ ਆਹ ਦੇਖੋ ਜੀ ਹਸਪੀਟਲ ਤੇ ਹਮਲਾ ਹੋਇਆ ਇਹਨੇ ਅਲਹਮਾਸ ਜਥੇਬੰਦੀ ਨੇ ਕੀਤਾ ਪਰ ਜਿਹੜਾ ਉਹ ਉਹਨਾਂ ਦੇ ਦੁੱਖ-ਦਰਦ ਦਾ ਵਰਤਾਂਤ ਆ ਉਹਨੂੰ ਉਹ ਬਿਲਕੁਲ ਨਹੀਂ ਵਿਖਾਉਂਦਾ ਜੋ ਉਹਨਾਂ ਨਾਲ ਬਧੀ ਕੀਆ ਹੋ ਰਹੀਆਂ ਜਿਵੇਂ ਉਹਨਾਂ ਨੂੰ ਇੱਕ ਨੰਮ ਦੇ ਵਾਂਗ ਕਰਸ ਕੇ ਇੱਕ ਗਾਜ਼ਾ ਪੱਟੀ ਦੇ ਵਿੱਚ ਜਿੱਥੇ ਸਾਹ ਘੁੱਟਦਾ ਹੈ ਜਿੱਥੇ ਕੋਈ ਸਹੂਲਤ ਨਹੀਂ ਕਿੱਥੇ ਉਹ ਪਤਾ ਨਹੀਂ ਕਿਦਾਂ ਵਿਚਾਰੇ ਰਹਿੰਦੇ ਆ ਕਿਦਾਂ ਗੁਜ਼ਾਰਾ ਕਰਦੇ ਆ ਉਹਨਾਂ ਦੀ ਗੱਲ ਕੋਈ ਨਹੀਂ ਕਰਦਾ ਹੁਣ ਇੱਥੇ ਦੁੱਖ ਦੀ ਗੱਲ ਇਹ ਹੈ ਕਿ ਸਾਡਾ ਦੇਸ਼ ਜਿਹੜਾ ਸਭ ਤੋਂ ਵੱਡਾ ਲੋਕਤੰਤਰ ਹੈ ਸਾਡੇ ਮੀਡੀਆ ਵੀ ਇਹ ਹਾਲ ਹੈ ਸਾਡੇ ਮੀਡੀਆ ਵਿੱਚ ਵੀ ਖਬਰਾਂ ਜਿਹੜੀਆਂ ਉਹ ਸਹੀ ਪਰਪੇਖ ਵਿੱਚ ਸਹੀ ਕੰਟੈਕਸਟ ਵਿੱਚ ਨਹੀਂ ਹੁਣ ਤੱਕ ਆਈਆਂ ਕੱਲ ਨੂੰ ਕੁਝ ਗੱਲ ਬਦਲ ਜਾਏ ਤਾਂ ਕਹਿ ਨਹੀਂ ਸਕਦੇ ਪਰ ਇਥੇ ਵੀ ਯਕਤਰ ਹੋਈ ਉਹ ਹੀ ਹਮਾਸ ਦੇ ਹਮਲਿਆਂ ਦੀਆਂ ਜਿਹੜੀਆਂ ਫੁਟੇਜ ਨੇ ਉਹ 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 ਹੀ ਦਿਖਾਈਆਂ ਜਾ ਰਹੀਆਂ ਨੇ ਤੇ ਦੋਨਾਂ ਤਰ੍ਹਾਂ ਦਾ ਜਿਹੜਾ ਬੈਲੈਂਸ ਇੱਕ ਪੱਖ ਪੇਸ਼ ਕਰਨਾ ਉਹਦੀ ਕਮੀ ਮਹਿਸੂਸ ਹੋ ਰਹੀ ਹੈ ਇੰਟਰਨੈਸ਼ਨਲ ਮੀਡੀਆ ਵਿੱਚ ਵੀ ਔਰ ਭਾਰਤੀ ਮੀਡੀਆ ਵਿੱਚ ਵੀ ਹੁਣ ਆਖਰੀ ਸਵਾਲ ਇਹ ਪੈਦਾ ਹੁੰਦਾ ਹੈ ਕੇ ਆਉਣ ਵਾਲੇ ਸਮੇਂ ਵਿੱਚ ਆ ਹੁਣ جنگ ਹਾਲੇ ਦਿਨੋ ਦਿਨ ਭਿਆਨਕ ਹੁੰਦੀ ਜਾ ਰਹੀ ਆ ਕੱਲ ਜਿਹੜਾ ਹਮਲਾ ਹੋਇਆ ਕੱਲ ਜਣੀ ਚਰਪੋਹ ਹੁੰਿਆ ਉਹਦੇ ਵਿੱਚ 116 ਬੱਚਿਆਂ ਸਮੇਤ ਬੱਚੇ ਮੰਨ ਕੇ ਸੱਚੇ ਬੱਚੇ 266 ਵਿਅਕਤੀ ਮਾਰੇ ਜਾ ਚੁੱਕੇ ਨੇ ਫਲਸਤੀਨੀ ਫੌਜ ਨੇ ਅ ਵੀਰਾ ਸੀਰੀਆ ਤੇ ਗਾਜ਼ਾ ਪੱਟੀ ਜਿੱਥੇ ਉਹ ਜਾਰੇ ਰਹਿੰਦੇ ਨੇ ਹੁੜੇ ਹੋਏ ਮੈਂ ਕਿਹਾ ਤੇ ਹੋਰ ਇਲਾਕਿਆਂ ਦੇ ਉੱਤੇ ਬੰਬਾਰੀ ਕੀਤੀ ਹੈ ਬੰਬਾਰਡਮੈਂਟ ਕੀਤੀ ਹੈ ਔਰ ਮੁਸਲਮਾਨਾਂ ਦੇ ਇੱਕ ਬਹੁਤ ਵੱਡੇ ਆਗੂ ਨੇ ਕਿਹਾ ਕਿ ਜੇ ਇਸ ਤਰ੍ਹਾਂ ਹਮਲੇ ਜਾਰੀ ਰਹੇ ਤੇ ਦੁਨੀਆ ਦੇ ਮੁਸਲਮਾਨ ਚੁੱਪ ਕਰਕੇ ਨਹੀਂ ਬੈਠਣਗੇ ਹੁਣ ਸੀਰੀਆ ਵੀ ਹਮਾਇਤ ਵਿੱਚ ਆਇਆ ਦੁਨੀਆ ਦੇ ਜਿਹੜੇ ਜ਼ਮੀਰ ਵਾਲੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਹੁਣ ਆਸਟ੍ਰੇਲੀਆ ਸਰਕਾਰ ਦਾ ਸਾਨੂੰ ਨਹੀਂ ਪਤਾ ਕੀ ਵਤੀਰਾ ਹੈ ਪਰ ਆਸਟ੍ਰੇਲੀਆ ਵਿੱਚ ਬਹੁਤ ਵੱਡਾ ਮੁਜ਼ਾਹਰਾ ਹੋਇਆ ਕਈ ਥਾਈ ਹੋਏ ਮੁਜ਼ਾਰੇ ਇਸ ਹਮਲੇ ਦੇ ਖਿਲਾਫ ਜੋ ਕੁਝ ਫਲਸਤੀਨੀਆ ਨਾਲ ਹੋ ਰਿਹਾ ਉਹਦੇ ਖਿਲਾਫ ਫਲਸਤੀਨੀਆ ਦੇ ਹੱਕ ਵਿੱਚ ਤੋਂ ਹੋਰ ਕਈ ਥਾਈ ਵੀ ਮੁਜ਼ਾਰੇ ਹੋਏ ਆ ਭਾਰਤ ਵਿੱਚ ਵੀ ਜਿਹੜੇ ਨਿਰਪੱਖ ਸੋਚ ਵਾਲੇ ਵਿਅਕਤੀ ਨੇ ਉਹਦੇ ਖਿਲਾਫ ਆਵਾਜ਼ ਵੀ ਉਠਾਉਂਦੇ ਆ ਤੇ ਕਲਮ ਵੀ ਚੁੱਕਦੇ ਆ ਤੇ ਹਰ ਤਰ੍ਹਾਂ ਦੇ ਯਤਨ ਕਰਦੇ ਆ ਹੁਣ ਇੱਕ ਸਵਾਲ ਆਖਰੀ ਇਹ ਆ ਕਿ ਅੱਗੋਂ ਕੀ ਹੋਵੇਗਾ ਅੱਗੋਂ ਜੇ ਤਾਂ ਮੈਂ ਜਿਵੇਂ ਕਿਹਾ ਕਿ ਕੋਈ ਲਿਬਰਲ ਲੀਡਰਸ਼ਿਪ ਅੱਗੇ ਆਉਂਦੀ ਹੈ ਦੋਨੇ ਪਾਸੇ ਫਿਰ ਹਰ ਲੜਾਈ ਦਾ ਅੰਤ ਜਿਹੜਾ ਹੁੰਦਾ ਜਿਵੇਂ ਤੁਸੀਂ ਜਾਣਦੇ ਹੋ ਮਹਾਭਾਰਤ ਤੋਂ ਲੈ ਲਓ ਜਿੰਨੀਆਂ ਵੀ ਜੰਗਾਂ ਹੋਈਆਂ ਉਹ ਅਖੀਰ ਗੱਲਬਾਤ ਦੀ ਮੇਜ਼ ਤੇ ਬਹਿ ਕੇ ਹੀ ਹੱਲ ਹੁੰਦਾ ਹੈ ਆਪਸੀ ਵਿਚਾਰ ਵਟਾਂਦਰੇ ਰਾਹੀਂ ਗੁਰੂ ਨਾਨਕ ਸਾਹਿਬ ਕਹਿ ਗਏ ਨਾ ਜਬ ਲਗ ਦੁਨੀਆ ਰਹੀਏ ਨਾਨਕ ਕਿ ਸੁਣੀਏ ਕਿਛ ਕਹੀਏ ਇਹ ਗੁਰੂ ਨਾਨਕ ਦੇਵ ਜੀ ਡਾਇਲੌਗ ਦਾ ਪ੍ਰੋਸੈਸ ਕੁ ਦੁਨੀਆ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਸਿੱਖ ਧਰਮ ਦੇ ਬਾਣੀ ਦੇ ਕੇ ਗਏ ਆ ਦੁਨੀਆ ਸਾਹਮਣੇ ਇੱਕ ਰੋਲ ਮਾਰ ਰੱਖੀ ਗਏ ਆ ਤੇ ਉਹਦੇ ਮੁਤਾਬਕੀ ਗੱਲਬਾਤ ਦੀ ਮੇਜ਼ ਤੇ ਆ ਕੇ ਇਸ ਮਸਲੇ ਨੂੰ ਹੱਲ ਕੀਤਾ ਜਾਣਾ ਚਾਹੀਦਾ ਤੇ ਅਸੀਂ ਆਸ ਕਰ ਸਕਦੇ ਆ ਕਿ ਅੱਗੋਂ ਹੋਰ ਤਬਾਹੀ ਨਾ ਹੋਵੇ ਕਿਉਂਕਿ ਦੁਖੀ ਮਨੁੱਖਤਾ ਜਿਹੜੀ ਆ ਉਹ ਫਿਰ ਜਦੋਂ ਹੋਰ ਦੁਖੀ ਹੁੰਦੀ ਹੈ ਕਿ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਹੈ ਉਹਨਾਂ ਦੇ ਮਨਾਂ ਨੂੰ ਬਹੁਤ ਦੁੱਖ ਪਹੁੰਚਦਾ ਹੈ ਇਸ ਕਰਕੇ ਅਸੀਂ ਆਸ ਤੇ ਅਰਦਾਸ ਕਰਦੇ ਹਾਂ ਇਸ ਐਪੀਸੋਡ ਰਾਹੀਂ ਕਿ ਇਸ ਮਸਲੇ ਨੂੰ ਭਾਰਤ ਸਰਕਾਰ ਦਾ ਰਵਈਆ ਵੀ ਜਿਹੜਾ ਉਹ ਹੁਣ ਭਾਰਤ ਨੇ ਰਾਹਤ ਸਮਗਰੀ ਭੇਜੀ ਹੈ ਉੱਥੇ ਫਲਸਤੀਨੀਆ ਵਾਸਤੇ ਖਾਣ ਪੀਣ ਦਾ ਸਮਾਨ ਭੇਜਿਆ ਹੈ ਚੰਗੀ ਗੱਲ ਹੈ ਤਾਂ ਇਸ ਤਰ੍ਹਾਂ ਉਹਦੀ ਮਦਦ ਕੀਤੀ ਜਾਵੇ ਉਹਦੀ ਗੱਲ ਸੁਣੀ ਜਾਵੇ ਔਰਦਰ ਪੱਖ ਤਰੀਕੇ ਨਾਲ ਬਿਨਾਂ ਕਿਸੇ ਪੱਖਪਾਤ ਦੇ ਯੂਨਾਈਟਿਡ ਨੇਸ਼ਨਲ ਆਰਗੇਨਾਈਜਡ ਇਹਡੀ ਵੱਡੀ ਸੰਸਥਾ ਦੁਨੀਆ ਦੀ ਸਾਰੇ ਮਸਲੇ ਹੱਲ ਕਰਦੀ ਹੈ ਯੂਨੋ ਅੱਗੇ ਆਵੇ ਤੇ ਯੂਨੋ ਵਿੱਚ ਪਤਾ ਪਾਸ ਕਰਕੇ ਫੌਰਨ جنگਬੰਦੀ ਦਾ ਐਲਾਨ ਪਹਿਲਾਂ ਤਾਂ ਕਰਵਾਇਆ ਜਾਵੇ ਸਭ ਤੋਂ ਪਹਿਲਾਂ ਇਹ ਹੈ ਫੌਰਨ جنگਬੰਦੀ ਹੋਵੇ ਲੜਾਈ ਬੰਦ ਹੋਵੇ ਫਿਰ ਗੱਲਬਾਤ ਸ਼ੁਰੂ ਕਰਾਉਣ ਦੇ ਯਤਨ ਕੀਤੇ ਜਾਣ ਤੇ ਫਿਰ ਇਹ ਮਸਲਾ ਕੁਝ ਹੱਲ ਹੋਣ ਵੱਲ ਵਧ ਸਕਦਾ ਹੈ ਇਸ ਦੇ ਨਾਲ ਹੀ ਇਸ એપisode ਦਾ ਸਮਾਂ ਵੀ ਸਮਾਪਤ ਹੁੰਦਾ ਹੈ એપisode ਨੂੰ ਵੇਖਣ ਵਾਸਤੇ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਵੇਖਦੇ ਰਹੋ ਆਪਣੇ ਚੈਨਲ ਦਾ ਪੰਜਾਬ ਟਾਕਸ